ਸੈਂਟੀ ਕਾਲੀਆ, ਉਹਦੇ ਕੋਲੋਂ ਸਾਨੂੰ 30 ਗ੍ਰਾਮ, ਮਤਲਬ ਸੈਂਟੀ ਕਾਲੀਆ ਨਾਲ ਉਹਦੇ ਦੋ ਜਿਹੜੇ ਉਹ ਪ੍ਰਧਾਨ ਹੈ, ਗੁਲਸ਼ਨ ਉਹਨੂੰ ਪ੍ਰਧਾਨ ਕਹਿੰਦੇ ਨੇ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਕਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਮਾਨਯੋਗ ਡੀਜੀਪੀ ਪੰਜਾਬ ਤੇ ਡੀਆਈਜੀ ਲੁਧਿਆਣਾ ਰੇਂਜ, ਉਹਨਾਂ ਦੀਆਂ ਹਦਾਇਤਾਂ ਤੇ ਸਾਡੇ ਮਾਨਯੋਗ ਐਸਐਸਪੀ ਡਾਕਟਰ ਜੋਤੀ ਯਾਦਵ ਬੈਂਸ ਦੀਆਂ ਗਾਈਡਲਾਈਨ ਦੇ ਮੁਤਾਬਕ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚੱਲ ਰਹੀ ਹੈ, ਉਹਦੇ 'ਚ ਪਿਛਲੀ ਵਾਰ ਜਦੋਂ ਪ੍ਰੈਸ ਕਾਨਫਰੰਸ ਕੀਤੀ, ਤੁਹਾਨੂੰ ਯਾਦ ਹੋਵੇਗਾ ਕਿ ਅਸੀਂ ਇੱਕ ਮੁਕੱਦਮਾ ਦਰਜ ਕੀਤਾ ਸੀ, 147 ਨੰਬਰ ਐਫਆਈਆਰ, ਥਾਣਾ ਦੋਰਾਹਾ ਵਿਖੇ 18/9 ਨੂੰ, ਜਿਹਦੇ ਵਿੱਚ ਅਸੀਂ ਮੁਲਜ਼ਮ ਅਰੈਸਟ ਕੀਤੇ ਸੀਗੇ। ਉਹਦੇ 'ਚ ਸਾਨੂੰ 1 ਕਿਲੋ 5 ਗ੍ਰਾਮ ਹੈਰੋਇਨ ਚਿੱਟਾ ਬਰਾਮਦ ਹੋਇਆ ਸੀ। ਇਹ ਇੱਥੇ ਦੱਸਣਾ ਸਪੈਸ਼ਲੀ ਕਿ ਇਹਦੇ ਬੈਕਵਰਡ ਲਿੰਕੇਜ ਦੇ ਤਹਿਤ ਪਹਿਲੇ ਉਹਦੇ 'ਚ ਵੀ ਤੇ ਅੱਗੇ ਫਰਦਰ ਇਹਦੀ ਬੈਕਵਰਡ ਲਿੰਕੇਜ ਦੇ ਜਦੋਂ ਪ੍ਰੋਪਰ ਡੂੰਘਾਈ 'ਚ ਕਾਰਵਾਈ ਹੋਈ ਤਾਂ ਸਾਡੇ ਮਾਨਯੋਗ ਐਸਐਸਪੀ ਦੀਆਂ ਜਿਹੜੀਆਂ ਗਾਈਡਲਾਈਨਜ਼, ਉਹਨਾਂ ਦੇ ਮੁਤਾਬਕ ਫਰਦਰ ਇਹ ਗੱਲ ਤਫਤੀਸ਼ ਦੇ ਦੌਰਾਨ ਸਾਹਮਣੇ ਆਈ ਕਿ ਇੱਕ ਦੋਸ਼ੀ ਜਿਹੜਾ 147 ਨੰਬਰ ਮੁਕੱਦਮੇ 'ਚ ਉਦੋਂ ਜੇਲ੍ਹ ਦੇ ਵਿੱਚ ਪਤਾ ਲੱਗਿਆ ਸੀ, ਜੇਲ੍ਹ ਦੇ ਵਿੱਚ ਬੰਦ ਹੈ, ਰੋਪੜ ਜੇਲ੍ਹ ਦੇ ਵਿੱਚ, ਉਹਨੂੰ ਜਦੋਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਅਸੀਂ, ਉਹਦੀ ਮਜ਼ੀਦ ਪੁੱਛਗਿੱਛ ਤੇ ਫਰਦਰ ਇਹ ਗੱਲ ਸਾਹਮਣੇ ਆਈ ਕਿ ਇਹਦੇ ਚ ਮੁਲਜ਼ਮ ਬਕਾਇਦਾ ਮਹੰਤ ਨੇ ਕਸ਼ਮੀਰ ਗਿਰੀ ਖੰਨੇ ਦੇ ਸ਼ਹਿਰ ਦੇ, ਦਿਨਕਰ ਗਾਲੀਆ ਉਰਫ ਸ਼ੈਟੀ, ਵਿੱਕੀ ਤੇ ਗੁਲਸ਼ਨ, ਇਹ ਜਿਹੜੇ ਮੀਟ ਮਾਰਕੀਟ, ਬਦਨਾਮ ਮਾਰਕੀਟ ਹੈ, ਇਹ ਜਿਹੜਾ ਗਰੋਹ ਹੈ, ਇਹ ਜੇਲ੍ਹ 'ਚ ਬੈਠਾ ਜਿਹੜਾ ਉਹ ਬੰਦਾ ਜੈਲਾ, ਉਹਦੇ ਸਪਲਾਈ ਦੇ ਉਹ ਕਰ ਰਿਹਾ ਸੀ ਇਹਨਾਂ ਨੂੰ ਚਿੱਟਾ।
ਉਹਦੀ ਪ੍ਰੋਡਕਸ਼ਨ ਵਾਰੰਟ ਤੇ ਪੁਲਿਸ ਰਿਮਾਂਡ ਦੇ ਦੌਰਾਨ ਜਦੋਂ ਪੁੱਛਗਿੱਛ ਹੋਈ, ਉਹਦੇ ਤਹਿਤ ਅਸੀਂ ਇਹਦੀ ਤਫਤੀਸ਼ ਅੱਗੇ ਕਰਕੇ ਤੇ ਜਦੋਂ ਮਹੰਤ ਕਸ਼ਮੀਰ ਗਿਰੀ ਤੇ ਇਹ ਸਾਰੇ ਬੰਦੇ ਜਿਹੜੇ ਚਾਰੇ ਹੀ ਬੰਦੇ ਜਦੋਂ ਅਸੀਂ ਗ੍ਰਿਫਤਾਰ ਕੀਤੇ ਮਿਤੀ 26/9 ਨੂੰ, ਬਕਾਇਦਾ ਪਹਿਲੇ ਨਾਮਜ਼ਦ ਕਰਕੇ ਤੇ ਇਹਨਾਂ ਨੂੰ ਅਰੈਸਟ ਕੀਤਾ, ਨਾਕਾਬੰਦੀਆਂ ਕੀਤੀਆਂ, ਜਿਹਦੇ ਵਿੱਚ ਡੀਐਸਪੀ ਡੀ ਸ੍ਰੀ ਮੋਹਿਤ ਸਿੰਗਲਾ ਸਮੇਤ ਜਿਹੜੀ ਇਹਨਾਂ ਦੀ ਸੀਆਈਏ ਪਾਰਟੀ ਹੈ, ਜਿਨ੍ਹਾਂ ਨੇ ਬਹੁਤ ਹੀ ਵਧੀਆ ਸ਼ਲਾਘਾਯੋਗ ਇਹਦੇ ਤੇ ਫਰਦਰ ਕੰਮ ਕੀਤਾ ਸੀਗਾ ਬੈਕਵਰਡ ਲਿੰਕੇਜ ਤੇ, ਉਹਦੇ ਤੇ ਤੁਰੰਤ ਕਾਰਵਾਈ ਕਰਦਿਆਂ ਹੋਇਆਂ ਡੀਐਸਪੀ ਹੇਮੰਤ ਮਲਹੋਤਰਾ ਇਸੇ ਮੁਕੱਦਮੇ ਦੇ ਵਿੱਚ ਤੁਹਾਨੂੰ ਯਾਦ ਹੋਏਗਾ ਕਿ ਆਕਾਸ਼ ਦੱਤ ਐਸਐਚਓ ਦੇ ਨਾਲ ਜਾ ਕੇ ਇਹਨਾਂ ਨੇ ਬਕਾਇਦਾ ਡੀਐਸਪੀ ਮਲਹੋਤਰੇ ਦੀ ਪਹਿਲਾਂ ਕਮਰਸ਼ੀਅਲ ਜਿਹੜੀ 1 ਕਿਲੋ ਬਰਾਮਦਗੀ ਹੋਈ ਸੀਗੀ, ਜਿਹੜੀ 1 ਕਿਲੋ 5 ਗ੍ਰਾਮ, ਉਹਦੇ ਤਹਿਤ ਜਦੋਂ ਫਰਦਰ ਇਹਦੇ ਵਿੱਚ ਮਹੰਤ ਕਸ਼ਮੀਰ ਗਿਰੀ ਨੂੰ ਫੜਿਆ ਗਿਆ, ਉਹਦੀ ਰਿਕਵਰੀ ਹੋਈ ਉਹਦੇ ਕੋਲੋਂ ਸਾਨੂੰ 50 ਗ੍ਰਾਮ ਹੈਰੋਇਨ ਚਿੱਟਾ, 50 ਗ੍ਰਾਮ ਉਹਦੇ ਤੋਂ ਚਿੱਟਾ ਬਰਾਮਦ ਹੋਇਆ। ਤੇ ਇਸੇ ਤਰੀਕੇ ਦੇ ਨਾਲ ਜਿਹੜਾ ਸੈਂਟੀ ਕਾਲੀਆ, ਉਹਦੇ ਕੋਲੋਂ ਸਾਨੂੰ 30 ਗ੍ਰਾਮ, ਮਤਲਬ ਸੈਂਟੀ ਕਾਲੀਆ ਨਾਲ ਉਹਦੇ ਦੋ ਜਿਹੜੇ ਉਹ ਪ੍ਰਧਾਨ ਹੈ, ਗੁਲਸ਼ਨ ਉਹਨੂੰ ਪ੍ਰਧਾਨ ਕਹਿੰਦੇ ਨੇ ਵਿੱਕੀ ਮੀਟ ਮਾਰਕੀਟ ਦੇ, ਇਹ ਇੱਕ ਕਾਰ ਦੇ ਵਿੱਚ ਜਾ ਰਹੇ ਸੀਗੇ ਤੇ ਇਹਨਾਂ ਨੂੰ ਵੀ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਨਾਕਾਬੰਦੀ ਦੇ ਦੌਰਾਨ ਪ੍ਰੋਪਰ ਅਰੈਸਟ ਕੀਤਾ। ਇਹਨਾਂ ਕੋਲੋਂ ਵੀ 30 ਗ੍ਰਾਮ ਬਰਾਮਦ ਚਿੱਟਾ ਹੋਇਆ। ਕਹਿਣ ਦਾ ਭਾਵ ਇਹ ਹੈ ਕਿ ਹੁਣ ਤੱਕ ਹਾਂ, ਇਸ ਤੋਂ ਬਾਅਦ ਮੈਂ ਤੁਹਾਨੂੰ ਹੋਰ ਦੱਸਦਾ, ਇਸ ਤੋਂ ਬਾਅਦ ਇੱਕ ਇਹਨਾਂ ਦੀ ਅੱਗੇ ਦੇਖੋ ਫਰਦਰ ਜਿਹੜੀ ਪੁੱਛਗਿੱਛ ਹੋਈ ਹੈ, ਉਸ ਪੁੱਛਗਿੱਛ ਤੋਂ ਇੱਕ ਸ਼ੁਭਮ ਨਾਮ ਦਾ ਇੱਕ ਹੋਰ ਬਦਨਾਮ ਸਮਗਲਰ ਜਿਹੜਾ ਹੈਗਾ ਲੁਧਿਆਣਾ ਸ਼ਹਿਰ ਕਮਿਸ਼ਨਰੇਟ ਦੇ ਵਿੱਚ ਰਹਿੰਦਾ ਹੈ, ਉਹਨੂੰ ਵੀ ਗ੍ਰਿਫਤਾਰ ਕੀਤਾ ਪ੍ਰੋਪਰ। ਉਹਨੂੰ ਗ੍ਰਿਫਤਾਰ ਕਰਕੇ ਉਹਦੇ ਕੋਲੋਂ ਵੀ ਅੱਗੇ 70 ਗ੍ਰਾਮ ਐਸਐਚਓ ਦੋਰਾਹਾ ਨੇ ਬਰਾਮਦਗੀ ਕੀਤੀ 70 ਗ੍ਰਾਮ ਹੈਰੋਇਨ ਦੀ। ਕਹਿਣ ਦਾ ਭਾਵ ਇਹ ਹੈ ਕਿ ਇਹ 147 ਨੰਬਰ ਮੁਕੱਦਮੇ ਦੇ ਵਿੱਚ ਹੁਣ ਤੱਕ ਟੋਟਲ 1 ਕਿਲੋ ਤੇ 155 ਗ੍ਰਾਮ ਹੈਰੋਇਨ ਦੀ ਬਰਾਮਦਗੀ ਹੋਈ ਹੈ। ਜਿਹੜੀ ਮੇਨ ਚੀਜ਼ ਹੈ ਇਹਦੇ ਵਿੱਚ ਦੱਸਣ ਵਾਲੀ ਕਿ ਤੁਹਾਨੂੰ ਯਾਦ ਹੈ ਹੋਏਗਾ ਕਿ ਇਹ ਜਿਹੜੀ Khanna ਸ਼ਹਿਰ ਦੇ ਵਿੱਚ ਇੱਕ ਮੀਟ ਮਾਰਕੀਟ ਦੇ ਨਾਲ ਬਦਨਾਮ, ਜਿੱਥੇ ਕਿ ਬੜੇ ਛੋਟੇ ਲੈਵਲ ਤੇ ਪੈਡਲਰ ਜਿਹੜੇ ਹੈ ਉਹ ਚਿੱਟਾ ਜਿਹੜਾ ਹੈ ਸਪਲਾਈ ਕਰਦੇ ਸੀ। ਪੁਲਿਸ ਕਾਫੀ ਮੁਕੱਦਮੇ ਇੱਥੇ ਦਰਜ ਵੀ ਕੀਤੇ ਹੈ, ਸਰਚਿਜ਼ ਵੀ ਕਰਦੇ ਰਹੇ ਅਸੀਂ ਕੋਰਡਨ ਜਿਹੜਾ ਕਾਸੋ ਦੇ ਆਪਰੇਸ਼ਨ ਦੇ ਤਹਿਤ। ਲੇਕਿਨ ਇਸ ਮੁਕੱਦਮੇ ਦੇ ਵਿੱਚ ਸਾਰੀ ਸੱਚਾਈ ਸਾਹਮਣੇ ਆਈ ਕਿ ਬਕਾਇਦਾ ਇਹਦੇ ਪਿੱਛੇ ਕਿਹੜਾ ਗਰੋਹ ਸੀ ਜਿਹੜਾ ਅੱਗੇ, ਮਤਲਬ ਉਹਦੇ ਮੁਤਾਬਕ ਇਹ ਵੱਡੀਆਂ ਮੱਛੀਆਂ ਨੇ, ਇਹਨਾਂ ਨੂੰ ਗ੍ਰਿਫਤਾਰ ਕੀਤਾ।
ਜਿਹਦੇ ਨਾਲ ਹੁਣ ਮੀਟ ਮਾਰਕੀਟ, ਵੈਸੇ ਨਸ਼ੇ ਮੈਂ ਅਜੇ ਪੂਰਾ ਉਹ ਨਹੀਂ ਗਰੰਟੀ ਲੈਂਦਾ, ਪਰ ਮੈਂ ਇਹ ਮੰਨਦਾ ਹੈ ਕਿ 90% ਜਿਹੜਾ ਚਿੱਟਾ ਹੈ, ਖਾਸ ਤੌਰ ਤੇ ਮੀਟ ਮਾਰਕੀਟ ਦੇ ਵਿੱਚ, ਜਿਹੜਾ ਕਿ ਇਹ ਇੱਕ ਇੱਥੋਂ ਦੀ ਇੱਕ ਮਤਲਬ ਗੜ੍ਹ ਬਣਿਆ ਹੋਇਆ ਸੀਗਾ ਚਿੱਟੇ ਦਾ ਸਪਲਾਈ ਦਾ, ਉਹਨੂੰ ਪੁਲਿਸ ਨੇ ਬਰਸਟ ਕਰਕੇ ਬੰਦੇ ਗ੍ਰਿਫਤਾਰ ਕਰਕੇ ਜੇਲ੍ਹ ਦੇ ਵਿੱਚ ਭੇਜੇ ਨੇ ਤੇ ਪ੍ਰੋਪਰ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ, ਉਹਦੀ ਸ਼ਾਨਦਾਰ ਕਾਮਯਾਬੀ ਹੈ ਔਰ ਇੱਕ ਬਹੁਤ ਵੱਡੀ ਉਦਾਹਰਣ ਜਿਹੜੀ ਕ੍ਰੀਏਟ ਹੋਈ ਹੈ ਇਹ ਸਾਰੇ ਗਰੋਹ ਨੂੰ ਗ੍ਰਿਫਤਾਰ ਕਰਨ ਦੇ ਵਿੱਚ, ਜਿਹਦੇ ਕਰਕੇ ਅੱਜ ਤੁਹਾਨੂੰ ਉਦੋਂ ਵੀ ਮੈਂ ਗੱਲ ਕਹੀ ਸੀਗੀ ਕਿ ਅਸੀਂ ਇਹਦੀ ਤਫਤੀਸ਼ ਅੱਗੇ ਕਰ ਰਹੇ ਹਾਂ। ਤੁਹਾਨੂੰ ਯਾਦ ਹੋਏਗਾ ਕਿ ਤੁਹਾਡੀ ਦੁਬਾਰਾ ਪ੍ਰੈਸ ਕਾਨਫਰੰਸ ਕਰਾਂਗੇ ਕਿ ਤੁਸੀਂ ਦੇਖੋ ਕਿ ਸਾਨੂੰ ਇਹ ਸਾਡੀ ਜਿਹੜੀ ਹੈ ਟੀਮ ਆਲੇ ਦੁਆਲੇ ਬੈਠੀ ਹੈ, ਇਹਨਾਂ ਨੇ ਸਾਡੇ ਮਾਨਯੋਗ ਐਸਐਸਪੀ ਦੀਆਂ ਗਾਈਡਲਾਈਨ ਦੇ ਉੱਤੇ ਇੰਨਾ ਵਧੀਆ ਕੰਮ ਕੀਤਾ ਹੈ ਕਿ ਉਹਦੇ 'ਚ ਅਸੀਂ ਸਿਰੇ ਤੱਕ ਪਹੁੰਚ ਕੇ, ਡੂੰਘਾਈ ਤੱਕ ਪਹੁੰਚ ਕੇ ਅਸੀਂ ਸਾਰਿਆਂ ਨੂੰ ਬੇਨਕਾਬ ਕੀਤਾ ਤੇ ਪ੍ਰੋਪਰ ਗ੍ਰਿਫਤਾਰ ਕੀਤਾ ਤੇ ਸਾਰੀ ਪ੍ਰੋਪਰ ਅਸੀਂ ਇਹਦੇ ਵਿੱਚ ਰਿਕਵਰੀ ਕੀਤੀ ਹੈ। ਇਸ ਲਈ ਇਹ ਜਿਹੜਾ ਮਤਲਬ ਇੱਕ ਬਹੁਤ ਹੀ ਸ਼ਲਾਘਾਯੋਗ ਕੰਮ ਹੈ ਸਾਡੀ Khanna ਪੁਲਿਸ ਦਾ, ਖਾਸ ਤੌਰ ਤੇ ਬਹੁਤ ਅੱਛੀ ਇੱਕ ਬੈਕਵਰਡ ਲਿੰਕਿੰਗ ਦੇ ਵਿੱਚ ਜਿਹੜੀ ਤਫਤੀਸ਼ ਅੱਗੇ ਤੇ ਅੱਗੇ ਫਰਦਰ ਹੈ, ਇੱਕ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਇਹ 'ਚ ਅਮਲ 'ਚ ਲਿਆਂਦੀ ਗਈ, ਜਿਹਦਾ ਇਹ ਇੱਕ ਸਿੱਟਾ ਹੈਗਾ, ਜਿਹਦੇ 'ਚ ਕਾਮਯਾਬੀ ਹੈ ਜਿਹੜੀ ਉਹ ਸਾਨੂੰ ਹਾਸਲ ਹੋਈ ਹੈ।
ਸਰ, ਮਹੰਤ ਕਸ਼ਮੀਰ ਗਿਰੀ ਦਾ ਬੈਕਗ੍ਰਾਉਂਡ ਕੀ ਹੈ ਜੀ? ਕਿੰਨੇ ਪਹਿਲਾਂ ਵੀ ਪਰਚੇ?
ਹਾਂ, ਇਹ ਵੀ ਤੁਸੀਂ ਵਧੀਆ ਸਵਾਲ ਕੀਤਾ ਹੈ। ਕਸ਼ਮੀਰ ਗਿਰੀ ਬਾਰੇ ਮੋਸਟਲੀ ਜਿਹੜੇ ਇੱਕ ਕ੍ਰਿਮੀਨਲ ਕਿਸਮ ਦਾ ਇਨਸਾਨ ਹੈ, ਇਹ ਧਾਰਮਿਕ ਲੈਵਲ ਤੇ ਵੀ ਇਹ ਸ਼ੈਡੋ ਦੇ ਤਹਿਤ ਆਪਣੇ ਆਪ ਨੂੰ ਬੜਾ ਫਾਇਦਾ ਲੈਂਦਾ ਰਿਹਾ। ਇਹਦੇ ਤੇ ਪੁਰਾਣੇ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਦੇ ਤੇ ਕੁੱਲ 6 ਮੁਕੱਦਮੇ ਦਰਜ ਨੇ ਹੁਣ ਤੱਕ। 6 ਮੁਕੱਦਮਿਆਂ ਦੇ ਵਿੱਚ ਇਹਦੇ ਤੇ ਕੁਝ ਪਹਿਲਾਂ ਮੁਕੱਦਮੇ ਇਸ ਤਰ੍ਹਾਂ ਦੇ ਵੀ ਨੇ ਜਿਹੜੇ ਕਿ ਜਿਹਦੇ ਵਿੱਚ ਇਹਨੇ ਆਪਣੇ ਆਪ ਤੇ ਇੱਕ ਗਨਮੈਨ ਲੈਣ ਦੀ ਖਾਤਰ ਇਹਨੇ ਇੱਕ ਡਰਾਮਾ ਰਚਿਆ ਸੀਗਾ, ਤੁਹਾਨੂੰ ਯਾਦ ਹੋਏਗਾ। ਤੇ ਇਸ ਤੋਂ ਇਲਾਵਾ ਇਹਦੇ ਤੇ ਇੱਕ ਹੋਰ ਵੀ ਹੈ, ਚੋਰੀ ਦੇ ਤੇ ਮਾਰ ਕੁਟਾਈ ਦਾ ਵੀ ਹੈ, ਠੀਕ ਹੈ ਜੀ। 420 ਕਿਸਮ ਦਾ ਇਨਸਾਨ ਹੈ, 420 ਦਾ ਵੀ ਮੁਕੱਦਮਾ ਹੈ। ਟੋਟਲ 6 ਮੁਕੱਦਮੇ ਇਹਦੇ ਤੇ ਦਰਜ ਹੈ। ਜਿਹੜਾ ਸੈਂਟੀ ਕਾਲੀਆ ਹੈ, ਕਹਿਣ ਦਾ ਭਾਵ ਜਿਹੜੇ ਬਾਕੀ ਬੰਦੇ ਨੇ, ਜਿਹੜੇ ਇਹਦੇ ਆ ਗਰੁੱਪ ਦੇ ਬੰਦੇ ਨੇ ਤਿੰਨ ਹੀ ਜਿਹੜੇ ਫੜੇ ਅਸੀਂ, ਇਹ ਵੀ ਸੈਂਟੀ ਕਾਲੀਆ ਕਿਸੇ ਵਕਤ ਤੇ ਸ਼ਰਾਬ ਦਾ ਕਾਰੋਬਾਰ ਕਰਦਾ ਹੁੰਦਾ ਸੀ, ਸਮਗਲਿੰਗ ਕਰਦਾ ਸੀ, ਕਾਰੋਬਾਰ ਤਾਂ ਕੀ ਸਮਗਲਿੰਗ ਕਰਦਾ ਹੁੰਦਾ ਸੀ ਉਸ ਵੇਲੇ। ਇਹ ਤੇ ਦੇਖੋ ਸ਼ਰਾਬ ਦੇ ਪਰਚੇ ਨੇ ਬਕਾਇਦਾ ਪੁਰਾਣੇ, 420 ਦਾ ਇਹਦੇ ਖਿਲਾਫ ਵੀ ਮੁਕੱਦਮਾ ਹੈਗਾ ਜੀ, ਮਾਰ ਕਟਾਈ ਦਾ ਵੀ ਹੈ। ਕਹਿਣ ਦਾ ਭਾਵ ਇਹਦੇ ਖਿਲਾਫ ਵੀ 6 ਮੁਕੱਦਮੇ ਨੇ, ਸੈਂਟੀ ਕਾਲੀਏ ਦੇ ਵੀ, ਮਹੰਤ ਗਿਰੀ ਦੇ ਖਿਲਾਫ ਵੀ 6 ਤੇ ਇਹਦੇ ਖਿਲਾਫ ਵੀ 6। ਔਰ ਜਿਹੜਾ ਵਿੱਕੀ ਹੈ ਉਹਦੇ ਖਿਲਾਫ ਦੋ ਮੁਕੱਦਮੇ ਦਰਜ ਹੈ ਤੇ ਜਿਹੜਾ ਗੁਲਸ਼ਨ ਹੈ, ਜਿਹਨੂੰ ਪ੍ਰਧਾਨ ਪ੍ਰਧਾਨ ਕਹਿੰਦੇ ਨੇ ਇਸੇ ਮੀਟ ਮਾਰਕੀਟ ਦਾ, ਉਹਦੇ ਖਿਲਾਫ ਵੀ ਦੋ ਮੁਕੱਦਮੇ ਦਰਜ ਹੈ।
ਇਹ ਤੇ ਜਿਹੜਾ ਅੱਗੇ ਅਸੀਂ ਇਹਨਾਂ ਦੀ ਅੱਗੇ ਲੁਧਿਆਣੇ ਤੋਂ ਕਾਬੂ ਕੀਤਾ ਬੰਦਾ, ਉਹ ਵੀ ਬਹੁਤ ਕ੍ਰਿਮੀਨਲ ਕਿਸਮ ਦਾ ਇਨਸਾਨ ਸੀ। ਉਹ ਮੁਲਜ਼ਮ ਨੂੰ ਜਦੋਂ ਗ੍ਰਿਫਤਾਰ ਕੀਤਾ ਹੈ, ਉਹਦੀ ਵੀ ਪੂਰੀ ਪੜਤਾਲ ਕੀਤੀ ਪੁਰਾਣੇ ਕ੍ਰਿਮੀਨਲ ਰਿਕਾਰਡ ਦੀ, ਉਹਦੇ ਖਿਲਾਫ ਵੀ 5 ਮੁਕੱਦਮੇ ਦਰਜ ਨੇ, ਜਿਹਦੇ ਕੋਲ ਅਸੀਂ 70 ਗ੍ਰਾਮ ਹੈਰੋਇਨ ਅੱਡ ਬਰਾਮਦ ਕੀਤੀ ਹੈ। ਸੋ ਇਸ ਤਰੀਕੇ ਦੇ ਨਾਲ ਇਹਦੇ ਚ ਹੁਣ ਤੱਕ ਜਿਹੜੇ ਇਹ ਟੋਟਲ 6 ਬੰਦੇ ਇਹ ਤੇ 3 ਪਹਿਲਾਂ ਜੀ ਤੇ 9, ਟੋਟਲ 9 ਮੁਲਜ਼ਮ ਇਹਦੇ ਚ ਅਸੀਂ ਗ੍ਰਿਫਤਾਰ ਕਰਕੇ ਜੇਲ੍ਹ 'ਚ ਭੇਜ ਚੁੱਕੇ ਹਾਂ ਤੇ ਔਰ ਬੜੀ ਸ਼ਾਨਦਾਰ ਇਹਦੇ ਚ ਕਮਰਸ਼ੀਅਲ ਜਿਹੜੀ ਸਾਡੀ ਰਿਕਵਰੀ ਹੋਈ ਹੈ। ਤੇ
ਸਰ, ਲੇਟੈਸਟ ਹੁਣ ਲੁਧਿਆਣਾ ਵਾਲਾ ਜਿਹੜਾ ਆਪਾਂ ਐਡ ਕੀਤਾ ਜੀ, ਇਹ ਹੈ।
ਜੀ ਹਾਂ।
ਸਰ, ਜਿਹੜਾ ਲਵਪ੍ਰੀਤ ਲਵੀ ਰੋਪੜ ਜੇਲ੍ਹ 'ਚ ਬੈਠਾ ਸੀ, ਉਹ ਕਿਵੇਂ ਗਾਈਡ ਕਰਦਾ ਸੀ ਇਹਨਾਂ ਨੂੰ ਫਿਰ ਜੀ?
ਸੋਰਸ ਕੀ ਸੀ ਸਰ?
ਮੈਂ ਤੁਹਾਨੂੰ ਉਹ ਦੱਸਣਾ ਚਾਹੁੰਦਾ ਹਾਂ ਕਿ ਜਿਹੜਾ ਲਵਪ੍ਰੀਤ ਲਵੀ, ਜਿਹੜਾ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਸੀ, ਮੇਰੇ ਤੋਂ ਸੌਰੀ ਉਹਦਾ ਨਾਂ ਜੈਲਾ ਨਿਕਲ ਗਿਆ ਮੇਰੇ ਮੂੰਹ ਤੋਂ।
ਜੀ।
ਲਵਪ੍ਰੀਤ ਲਵੀ, ਲਵੀ ਜਿਹੜਾ ਹੈਗਾ ਰੋਪੜ ਜੇਲ੍ਹ 'ਚ ਆਲਰੇਡੀ ਬੰਦ ਹੈ, ਤੁਹਾਨੂੰ ਪਤਾ ਹੈ। ਉਹ ਰੋਪੜ ਜੇਲ੍ਹ ਦੇ ਵਿੱਚੋਂ ਫੋਨ ਤੇ ਹੀ ਆਪਣਾ ਇਹ ਕਾਰੋਬਾਰ ਚਲਾਉਂਦਾ ਸੀ Khanna ਦੇ ਵਿੱਚ ਇਸ ਗਰੋਹ ਦੇ ਰਾਹੀਂ। ਤੁਸੀਂ ਦੇਖੋ ਕਿ ਉਹਦੇ ਵਿੱਚ ਸਾਡੀ ਇਸ ਤਫਤੀਸ਼ ਦੇ ਮੁਤਾਬਕ ਅੱਗੇ ਉਹਦੇ ਕੋਲੋਂ ਬਕਾਇਦਾ ਜੇਲ੍ਹ ਦੇ ਵਿੱਚੋਂ ਵੀ ਉੱਥੇ ਜੇਲ੍ਹ ਦੇ ਡਿਪਾਰਟਮੈਂਟ ਨੇ ਇੱਕ ਮੋਬਾਈਲ ਰਿਕਵਰ ਕੀਤਾ ਹੈ। ਉਹਦੇ ਖਿਲਾਫ ਉਹ ਵੀ ਇੱਕ ਉਹਨਾਂ ਨੇ ਮੁਕੱਦਮਾ ਇੱਕ ਦਰਜ ਕੀਤਾ ਅੱਡ। ਉਹ ਮੁਕੱਦਮਾ ਹੈਗਾ ਜੀ 262 ਮੁਕੱਦਮਾ ਹੈ 1/10/2025 ਦਾ, 52 ਏ ਪ੍ਰਿਜ਼ਨ ਐਕਟ, ਥਾਣਾ ਸਿਟੀ ਰੋਪੜ ਦੇ ਵਿੱਚ। ਮਤਲਬ ਉਹ ਮੋਬਾਈਲ ਜਿਹਦੇ ਰਾਹੀਂ ਉਹ ਆਪਣਾ ਕੰਮ ਚਲਾ ਰਿਹਾ ਸੀ, ਉਹ ਵੀ ਇਸ ਤਫਤੀਸ਼ ਦੇ ਕਾਰਨ ਹੀ ਉਹਦੀ ਵੀ ਬਰਾਮਦਗੀ ਅਸੀਂ ਕਰ ਲਈ ਹੈ ਉੱਥੇ, ਮਤਲਬ ਉੱਥੋਂ ਦੀ ਪੁਲਿਸ ਨੇ।
ਸਰ, ਬੜੀ ਚਿੰਤਾਜਨਕ ਹੈ ਜਿਹੜਾ ਸ਼ੁਭਮ ਆ ਜੀ, ਇਹਦੇ ਕੋਲੋਂ ਵੀ ਪਹਿਲਾਂ ਦੋ ਵਾਰ ਜੇਲ੍ਹ 'ਚੋਂ ਮੋਬਾਈਲ ਮਿਲ ਚੁੱਕਿਆ ਜੀ। ਇਹ ਜੇਲ੍ਹ 'ਚੋਂ ਹੀ ਰੈਕਟ ਚਲਾ ਰਹੇ ਸੀ।
ਹਾਂਜੀ।
ਸਰ, ਤੁਸੀਂ ਫਿਰ ਅੱਗੇ ਕੋਈ ਜੇਲ੍ਹ ਪ੍ਰਸ਼ਾਸਨ ਨਾਲ ਟਾਈ ਅਪ ਕਰੋਗੇ ਕਿ ਜਿਹੜੀ ਲੂਪ ਹੋਲ ਨੇ ਕਿੱਦਾਂ ਦੂਰ ਕੀਤੇ ਜਾਣਗੇ?
ਬਿਲਕੁਲ ਜੀ, ਇਹ ਜਿਹੜਾ ਮੁਕੱਦਮੇ ਜਦੋਂ 52 ਏ ਦੀ ਕਾਰਵਾਈ ਇਹ ਜਿਹੜੇ ਪ੍ਰਿਜ਼ਨ ਐਕਟ ਦੇ ਤਹਿਤ ਦਰਜ ਹੁੰਦੇ ਨੇ ਜੀ, ਇਹ ਜਿਹੜਾ ਮੋਬਾਈਲ ਹੈ ਫਿਰ ਉਹ ਜਿਹੜੀ ਤਫਤੀਸ਼ੀ ਟੀਮ ਹੁੰਦੀ ਹੈ ਬਕਾਇਦਾ ਇਹਨੂੰ ਫੋਰੈਂਸਿਕ ਲੈਬ ਦੇ ਵਿੱਚ ਭੇਜ ਕੇ ਇਹਦਾ ਪ੍ਰੋਪਰ ਰਿਕਾਰਡ ਸਾਰਾ ਲੈਂਦੀ ਹੈ ਤੇ ਇਹਦੇ ਔਰ ਜਿਹੜੀ ਇਹਦੀ ਪ੍ਰੋਪਰ ਜੇਲ੍ਹ ਵਾਲੇ ਡੂੰਘਾਈ ਚ ਕਰਕੇ ਇਹਦੀ ਜਿਹੜੇ ਜਿਹੜੇ ਵੀ ਜਿੱਥੇ ਜਿੱਥੇ ਵੀ ਇਹਨਾਂ ਲੋਕਾਂ ਦੇ ਲਿੰਕ ਹੋਏ ਔਰ ਜਿਹੜੇ ਹੋਰ ਵੀ ਬੰਦੇ ਇਹ 'ਚ ਇਨਵੋਲਵ ਹੋਏ, ਉਹ ਸਾਰੀ ਉਹਨਾਂ ਦੀ ਜਿਹੜੀ ਪ੍ਰੋਪਰ ਹੈਗੀ ਰਿਪੋਰਟ ਹੈਗੀ ਉਹਦੇ ਮੁਤਾਬਕ ਆਏਗੀ ਤੇ ਉਦੋਂ ਤੱਕ ਕੰਮ ਇਹਨਾਂ ਦੇ ਖਿਲਾਫ ਵੀ ਹੋਏਗਾ। ਜਿਵੇਂ ਸ਼ੁਭਮ ਹੈ, ਤੁਸੀਂ ਕਹਿੰਦੇ ਦੇਖੋ ਸ਼ੁਭਮ ਦੇ ਖਿਲਾਫ ਵੀ, ਉਹ ਵੀ ਮਾੜਾ ਇਨਸਾਨ ਹੈ, ਉਹਦੇ ਖਿਲਾਫ ਵੀ 2 ਮੁਕੱਦਮੇ ਨੇ 52 ਦੇ ਇਹੀ ਰਿਕਵਰੀ ਦੇ ਜੇਲ੍ਹ ਦੇ ਵਿੱਚੋਂ। ਤੇ ਇਸ ਲਈ ਇਹ ਜਾਣੀ ਕਿ ਬਹੁਤ ਅੱਛੀ ਇੱਕ ਪ੍ਰੋਫੈਸ਼ਨਲ ਤਫਤੀਸ਼ ਦਾ ਜਿਹੜਾ ਹੈ ਇਹ ਸਬੂਤ ਹੈਗਾ।
ਸਰ, ਕਿੰਨੀ ਦੇਰ ਤੋਂ ਸਪਲਾਈ ਕਰ ਰਹੀ ਸਰ ਨਸ਼ਾ?
ਇਹ Khanna ਦੇ ਵਿੱਚ ਹੁਣ ਤੱਕ ਜਿਹੜੀ ਗੱਲ ਹੈਗੀ, ਜਿਵੇਂ ਮੈਂ ਤੁਹਾਨੂੰ ਦੱਸਿਆ ਹੀ ਹੈਗਾ ਕਿ ਬੰਦਿਆਂ ਦੀ ਕਿਸਮ, ਜਿਵੇਂ ਸੈਂਟੀ ਗਾਲੀਆ, ਹੁਣ ਜੇ ਤੁਸੀਂ ਕਹੋ ਕਿ ਉਹ ਹੁਣ ਉਹ ਮੁਕੱਦਮੇ ਦੇ ਮੁਤਾਬਕ ਪਤਾ ਲੱਗਦਾ ਪੁਰਾਣੇ ਵੇਲੇ ਸ਼ਰਾਬ ਦੀ ਸਮਗਲਿੰਗ ਕਰਦਾ ਸੀ, ਫਿਰ ਚਿੱਟੇ ਦੇ ਵਿੱਚ ਇਨਵੋਲਵ ਹੋ ਗਏ। ਯਾਨੀ ਕਿ ਇੱਥੇ ਉਹ ਪਿਛਲੇ ਇਹ 2.5-3 ਸਾਲ ਤੋਂ ਪੂਰੇ ਇਹ ਹੈ ਤਾਂ ਦੇਖੋ ਅੰਡਰਗਰਾਉਂਡ ਤਰੀਕੇ ਨਾਲ ਹੀ ਪਿੱਛੇ ਰਹਿ ਕੇ ਹੀ ਸੀਗੇ ਐਕਟਿਵ ਸੀ ਇਹ ਪੂਰੇ 2.5-3 ਸਾਲ ਤੋਂ ਪੂਰਾ ਇਹਨਾਂ ਦੇ ਸਿਸਟਮ ਸੀ।
ਸਰ, ਕਸ਼ਮੀਰ ਗਿਰੀ ਦੇ ਨਾਲ ਕਿਸੇ ਹੋਰ ਦੀ ਵੀ ਇਨਵੋਲਵਮੈਂਟ ਹੋ ਸਕਦੀ ਜੀ ਫੈਮਿਲੀ 'ਚ ਜਾਂ ਕਿੱਦਾਂ?
ਕਸ਼ਮੀਰ ਇਸ ਮੁਕੱਦਮੇ ਦੇ ਵਿੱਚ ਜਿਹੜੇ ਜਿਹੜੇ ਬੰਦੇ ਇਨਵੋਲਵ ਹੋਏ, ਜੋ ਜੋ ਸਾਹਮਣੇ ਆਇਆ ਹੈ, ਆਹ ਜਿਹੜੀ ਚਿੱਟੇ ਦੀ ਰਿਕਵਰੀ ਹੈ ਉਹਦੇ 'ਚ ਇਹਦਾ ਫੈਮਿਲੀ ਮੈਂਬਰ ਤਾਂ ਅਜੇ ਤੱਕ ਸਾਡੇ ਸਾਹਮਣੇ ਕੁਝ ਨਹੀਂ ਆਇਆ। ਲੇਕਿਨ ਅਜੇ ਤੱਕ ਜਿਵੇਂ ਤੁਹਾਨੂੰ ਦੱਸਿਆ ਨਾ ਕਿ ਅਜੇ ਇਹਦੇ 'ਚ ਬੈਕਵਰਡ ਲਿੰਕੇਜ ਦਾ ਕੰਮ ਹੋ ਗਿਆ, ਅੱਗੇ ਜਿਹੜੇ ਅੱਗੇ ਫਾਰਵਰਡ ਲਿੰਕੇਜ ਹੈ, ਜਦ ਅਸੀਂ ਉਹਨੂੰ ਵੀ ਹੋਰ ਖੰਗਾਲਣਾ ਹੈਗਾ, ਉਹਦੇ 'ਚ ਕੀ ਪਤਾ ਜੀ ਕੌਣ ਆਏ ਹੋਏ ਅੱਗੇ, ਉਹ ਤਾਂ ਅੱਗੇ ਆਉਣ ਵਾਲੀ ਤਫਤੀਸ਼ ਦੱਸੇਗੀ।
ਸਰ, ਸ਼ੁਭਮ ਨੂੰ ਕਿੱਥੋਂ ਗ੍ਰਿਫਤਾਰ ਕੀਤਾ ਗਿਆ ਜੀ?
ਹਾਂਜੀ,
ਸ਼ੁਭਮ ਨੂੰ ਕਿੱਥੋਂ ਗ੍ਰਿਫਤਾਰ ਕੀਤਾ?
ਹੈ ਸ਼ੁਭਮ ਨੂੰ ਕਹਾ ਜੀ ਕਿੱਥੋਂ ਕੀਤਾ?
ਸ਼ੁਭਮ ਕਿੱਥੋਂ ਗ੍ਰਿਫਤਾਰ ਕੀਤਾ ਗਿਆ?
ਦੋਰਾਹਾ ਤੋਂ ਜੀ।
ਸ਼ਰਾਬ ਉਹ ਜਿਹੜੀ ਹੀਰੋਇਨ ਉਹਦੇ ਕੋਲ ਹੀ ਸੀ।
ਹਾਂਜੀ ਹਾਂਜੀ, ਉਹਦੀ FIR ਦੀ ਕਾਪੀ ਦੇ ਦਾਂਗੇ ਜੀ ਤੁਹਾਨੂੰ, ਤੁਸੀਂ ਉਹਦੇ ਤੇ ਪਤਾ ਲੱਗ ਜੂਗਾ ਸਾਰਾ।
ਨਹੀਂ ਨਹੀਂ, ਠੀਕ ਹੈ।
Thank you.